ਜਿਵੇਂ ਜਿਵੇਂ ਵਿਧਾਨ ਸਭਾ ਦੀਆਂ ਵੋਟਾਂ ਦਾ ਸਮਾਂ ਨੇੜੇ ਆ ਰਿਹਾ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਵੋਟਾਂ ਦਾ ਸਮਾਂ ਨੇੜੇ ਆ ਰਿਹਾ ਹੈ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਦੀਆਂ, ਉਵੇਂ ਉਵੇਂ ਚਰਚਾ ਦੇ ਵਿਸ਼ੇ ਬਣੇ ਹੋਏ ਨੇ। ਐਮ ਐਲ ਏ ਜਿੰਨੇ ਹੈਗੇ ਨੇ, ਉਹਨਾਂ ਦੀਆਂ ਕਰਤੂਤਾਂ ਸਾਹਮਣੇ ਆ ਰਹੀਆਂ ਨੇ। ਜਿਹੜੇ ਕੇਸ ਉਹਨਾਂ ਦੇ ਨਾਲ ਚੱਲ ਰਹੇ ਸੀ ਉਹਨਾਂ ਤੇ ਉੱਤੇ, ਉਹ ਹੁਣ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਕਹਿੰਦੇ ਹੁੰਦੇ ਆ ਕਿ ਉਹ ਜਦੋਂ ਉੱਪਰ ਅਕਾਲ ਪੁਰਖ ਜਦੋਂ ਡਾਂਗ ਮਾਰਦਾ ਹੈ ਤਾਂ ਉਹਦੀ ਆਵਾਜ਼ ਵੀ ਨਹੀਂ ਆਉਂਦੀ ਅਤੇ ਸੱਟ ਵੀ ਡੂੰਘੀ ਵੱਜਦੀ ਹੈ। ਜੇ ਗੱਲ ਕਰ ਲਈਏ ਖਡੂਰ ਸਾਹਿਬ ਤੋਂ ਹਲਕਾ ਵਿਧਾਇਕ ਨੇ ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਸਜ਼ਾ ਹੋ ਗਈ ਹੈ। ਸਜ਼ਾ ਕਿਸ ਲਈ ਹੋਈ ਹੈ? ਦੋ ਹਜ਼ਾਰ ਤੇਰ੍ਹਾਂ ਦਾ ਪੁਰਾਣਾ ਕੇਸ ਹੈ। ਇੱਕ ਮਜ਼ਦੂਰ ਪਰਿਵਾਰ ਦੀ ਕੁੜੀ ਜਿਹਦੇ ਨਾਲ ਛੇੜਛਾੜ, ਬੁਰੀ ਤਰ੍ਹਾਂ ਕੁੱਟ ਮਾਰ ਦਾ ਜਿਹੜਾ ਮਾਮਲਾ ਚੱਲ ਰਿਹਾ ਸੀ। ਸ਼ਾਇਦ ਇਸ ਕੁੜੀ ਨੂੰ ਧਮਕੀਆਂ ਦਿੱਤੀਆਂ ਗਈਆਂ ਹੋਣ, ਨਿਬੇੜਨ ਦੀ ਕੋਸ਼ਿਸ਼ ਕੀਤੀ ਗਈ ਹੋਵੇ ਪੈਸੇ ਦੇ ਕੇ ਕਿ ਨਿਬੇੜ ਲਓ, ਪਰ ਆਮ ਮਜ਼ਦੂਰ ਘਰ ਦੀ ਕੁੜੀ ਸੀ, ਸਟੈਂਡ ਚੰਗਾ ਸੀ। ਲਗਾਤਾਰ ਆਸ ਦੇ ਵਿੱਚ ਸੀਗੇ ਕਿ ਸ਼ਾਇਦ ਮਿਲ ਜੂਗਾ ਇਨਸਾਫ, ਪਰ ਦੇਖੋ ਦੋ ਹਜ਼ਾਰ ਤੇਰ੍ਹਾਂ ਦਾ ਕੇਸ ਚੱਲ ਰਿਹਾ ਸੀ ਅਤੇ ਆਹ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਇਨਸਾਫ ਮਿਲਿਆ ਕਿ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਦੀ ਦਿੱਲੀ ਤੱਕ ਪੂਰੀ ਲੱਗਦੀ ਹੈ, ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਨੇ, ਬਚੇ ਹੋਏ ਸੀ ਕਿੰਨਾ ਚਿਰ, ਪਰ ਅੱਜ ਇਨਸਾਫ ਉਹਨਾਂ ਨੂੰ ਮਿਲ ਚੁੱਕਿਆ। ਉਹਨਾਂ ਦੇ ਨਾਲ ਜਿਹੜੇ ਛੇ ਜਣੇ ਹੋਰ ਸੀ, ਚਾਰ ਸਾਲ ਦੀ ਸਜ਼ਾ ਜਿਹੜੀ ਸਾਰਿਆਂ ਨੂੰ ਹੋਈ ਹੈ। ਮਨਜੀਤ ਸਿੰਘ ਲਾਲਪੁਰਾ ਨੂੰ ਵੀ ਚਾਰ ਸਾਲ ਦੀ ਸਜ਼ਾ ਹੋ ਚੁੱਕੀ ਹੈ। ਇੱਕ ਹੋਰ ਸੂਤਰਾਂ ਤੋਂ ਖਬਰ ਮਿਲ ਰਹੀ ਹੈ ਕਿ ਇਹ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਉਦੋਂ ਉਦੋਂ ਐ ਮੰਨ ਲਓ ਕਹਿੰਦੇ ਸ਼ਾਇਦ ਡਰਾਈਵਰੀ ਦਾ ਵੀ ਇਹ ਕੰਮ ਜਿਹੜੇ ਕਰਦੇ ਰਹੇ ਨੇ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਭਗਵੰਤ ਮਾਨ ਦਾ ਆਪਦੇ ਐਮ ਐਲ ਏ ਪ੍ਰਤੀ ਕੋਈ ਬਿਆਨ ਕਿਉਂ ਨਹੀਂ ਆਉਂਦਾ ਕਿ ਸਾਡੀ ਆਮ ਆਦਮੀ ਪਾਰਟੀ ਸਹੀ ਕੰਮ ਕਰਦੀ ਹੈ, ਅਸੀਂ ਗਲਤ ਕੰਮ ਕਰਦੇ ਨਹੀਂ। ਚਾਹੇ ਕਿਸੇ ਨਾਲ ਚਾਹੇ ਕਿਸੇ ਨਾਲ ਧੱਕਾ ਹੋ ਰਿਹਾ ਹੋਵੇ, ਚਾਹੇ ਸਾਡਾ ਖੁਦ ਦਾ ਐਮ ਐਲ ਏ ਹੋਵੇ, ਜੇ ਕਿਸੇ ਨਾਲ ਧੱਕਾ ਕਰ ਰਿਹਾ ਜਾਂ ਉਹਦਾ ਕੋਈ ਕੇਸ ਚੱਲ ਰਿਹਾ, ਉਹਨੂੰ ਉਹਦੀ ਬਣਦੀ ਸਜ਼ਾ ਅਸੀਂ ਦੇਵਾਂਗੇ। ਇਹ ਮਤਲਬ ਭਗਵੰਤ ਮਾਨ ਦੇ ਮੂੰਹੋਂ ਇਸ ਤਰ੍ਹਾਂ ਦੇ ਸ਼ਬਦ ਜਾਂ ਕੇਜਰੀਵਾਲ ਦੇ ਮੂੰਹੋਂ ਇੱਦਾਂ ਦੇ ਸ਼ਬਦ ਨਹੀਂ ਨਿਕਲਦੇ। ਕੀ ਲੱਗਦਾ ਹੁਣ ਸਤਾਈ ਦੇ ਵਿੱਚ ਦੁਬਾਰਾ ਲੋਕ ਦੇਣਗੇ ਮੌਕਾ? ਜਿਵੇਂ ਕੇਜਰੀਵਾਲ ਤਾਂ ਪਹਿਲਾਂ ਹੀ ਕਹਿ ਚੁੱਕੇ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਲੋਕ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਣਾਉਣਗੇ। ਚਾਹੁੰਦੇ ਨੇ ਭਗਵੰਤ ਮਾਨ ਨੂੰ ਕਿ ਬਹੁਤ ਸਾਰੇ ਕੰਮ ਆ ਜਿਹੜੇ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੇ, ਭਗਵੰਤ ਮਾਨ ਨੇ ਉਹ ਕੀਤੇ ਨੇ, ਅਤੇ ਲੋਕਾਂ ਨੂੰ ਕਹਿੰਦੇ ਵਿਸ਼ਵਾਸ ਹੈ ਕਿ ਫਿਰ ਜਦੋਂ ਅਸੀਂ ਪੰਜ ਸਾਲ ਦਿੱਤੇ ਭਗਵੰਤ ਮਾਨ ਨੂੰ, ਸ਼ਾਇਦ ਸਾਡੇ ਹੋਰ ਕੰਮ ਕਰਾ ਦੇਵੇ। ਔਰ ਦੂਜਾ ਬਿਆਨ ਮਨੀਸ਼ ਸਿਸੋਦੀਆ ਨੇ ਦਿੱਤਾ ਸੀ ਕਿ ਸ਼ਾਮ ਦਮ ਦੰਡ ਭੇਦ ਜਿਵੇਂ ਵੀ ਸਰਕਾਰ ਬਣਾਉਣੀ ਆ, ਸਾਨੂੰ ਦਾਅ ਪੇਚ ਸਾਰੇ ਆ ਚੁੱਕੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ। ਪਰ ਜਿਸ ਤਰ੍ਹਾਂ ਦੇ ਆ ਰੋਲੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਦੇ, ਵਿਕਟਾਂ ਲਗਾਤਾਰ ਜਿਹੜੀਆਂ ਡਿੱਗ ਰਹੀਆਂ ਨੇ, ਇਹ ਪੰਜਵੀਂ ਵਿਕਟ ਆ ਕਹਿੰਦੇ ਲਗਾਤਾਰ ਜਿਹੜੀ ਡਿੱਗੀ ਹੈ। ਫੁੱਫੜ ਜੀ ਪਹਿਲਾਂ ਰੁੱਸੇ ਹੋਏ ਨੇ, ਹਜੇ ਉਹਨਾਂ ਨਾਲ ਵੀ ਨਹੀਂ ਨਿਬੜਿਆ, ਉਹ ਮਾਹੌਲ ਹਜੇ ਗਰਮ ਚੱਲ ਰਿਹਾ। ਅਤੇ ਨਾਲ ਦੀ ਨਾਲ ਦੇਖੋ ਮਨਜਿੰਦਰ ਸਿੰਘ ਲਾਲਪੁਰਾ ਦੀ ਵਿੱਚ ਐਂਟਰੀ ਹੋ ਗਈ। ਆਮ ਮਜ਼ਦੂਰ ਘਰ ਦੀ ਧੀ ਨੇ ਬੜਾ ਸੰਘਰਸ਼ ਕੀਤਾ, ਬੜਾ ਲੰਮਾ ਸਮਾਂ ਵੇਟ ਕੀਤੀ, ਸਬਰ ਰੱਖਿਆ। ਨਹੀਂ ਬਹੁਤੇ ਪੈਸੇ ਦੇ ਕੇ, ਪੈਸੇ ਲੈ ਕੇ ਨਿਬੇੜ ਲੈਂਦੇ ਨੇ ਜਾਂ ਡਰਦੇ ਮਾਰੇ ਨਿਬੇੜ ਲੈਂਦੇ ਨੇ।
ਪਰ ਸਲੂਟ ਹੈ, ਲਗਾਤਾਰ ਜਿਹੜਾ ਸੰਘਰਸ਼ ਵਿੱਢੀ ਰੱਖਿਆ, ਇਨਸਾਫ ਮਿਲਦਾ ਜ਼ਰੂਰ ਮਿਲਦਾ, ਸਮਾਂ ਜ਼ਰੂਰ ਲੱਗ ਜਾਂਦਾ। ਤਾਂ ਹੁਣ ਮੰਜੀ ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਸਜ਼ਾ ਹੋ ਚੁੱਕੀ ਹੈ। ਹੁਣ ਇਹ ਵੀ ਗੱਲ ਇੱਥੇ ਆਉਂਦੀ ਹੈ ਕਿ ਦੋ ਸਾਲ ਤੋਂ ਵੱਧ ਜੇਕਰ ਗੈਰ ਹਾਜ਼ਰੀ ਪੈਂਦੀ ਹੈ ਤਾਂ ਚੋਣ ਦੁਬਾਰਾ ਹੋ ਸਕਦੀ ਹੈ, ਪਰ ਸਮਾਂ ਵੀ ਡੇਢ ਸਾਲ ਦਾ ਰਹਿ ਚੁੱਕਿਆ। ਕੀ ਹੁਣ ਕੋਈ ਖਡੂਰ ਸਾਹਿਬ ਦੀ ਦੁਬਾਰਾ ਚੋਣ ਖਾਲੀ ਸੀਟ ਹੁਣ ਉੱਥੇ ਕੋਈ ਲੜੀ ਜਾਊਗੀ ਕਿ ਨਹੀਂ ਲੜੀ ਜਾਊਗੀ, ਜਾਂ ਇਸੇ ਤਰ੍ਹਾਂ ਕੋਈ ਛੜਯੰਤਰ ਰਚਿਆ ਜਾਊਗਾ ਕਿ ਡੇਢ ਸਾਲ ਸੀਟ ਖਾਲੀ ਰਹੂਗੀ, ਜਾਂ ਪਤਾ ਕਿ ਸਤਾਈ ਦੇ ਵਿੱਚ ਸਰਕਾਰ ਨਹੀਂ ਬਣਨੀ, ਜਾਂ ਕੋਈ ਉੱਥੇ ਹੋਰ ਕੋਈ ਲੋਕਾਂ ਦੇ ਜਿਹੜੇ ਕੰਮ ਰੁਕੇ ਵੇ? ਸ਼ਾਇਦ ਪਹਿਲਾਂ ਹੀ ਪੰਜਾਬ ਦੇ ਹਰ ਇੱਕ ਹਲਕਾ ਵਿਧਾਇਕ ਨੇੜੇ ਪੰਜਾਬ ਦੇ ਬਾਨਵੇਂ, ਉਹਨਾਂ ਨੇ ਆਪਦੇ ਹਲਕਿਆਂ ਨੂੰ ਲੱਗਦਾ ਕਿ ਪੂਰਾ ਚਮਕੋ ਚਮਕੀ ਕੀਤਾ ਪਿਆ। ਇਸ ਤੋਂ ਲੋਕ ਭਲੀ ਭਾਂਤੀ ਜਾਗਰੂਕ ਨੇ, ਕਿੰਨਾ ਕੁ ਕੰਮ ਕੀਤਾ ਸਾਰੇ ਐਮ ਐਲ ਏ ਨੇ ਆਪਦੇ ਆਪਦੇ ਵਾਰਡਾਂ ਦੇ ਵਿੱਚ। ਪਰ ਹੁਣ ਖਡੂਰ ਸਾਹਿਬ ਦੀ ਵੱਡੀ ਚਰਚਾ ਛਿੜ ਪਈ ਹੈ ਕਿ ਸੀਟ ਵੀ ਖਾਲੀ ਹੋ ਚੁੱਕੀ ਹੈ, ਕਿ ਹੁਣ ਚੋਣ ਦੁਬਾਰਾ ਉੱਥੇ ਲੜੀ ਜਾਊਗੀ ਜਾਂ ਡੇਢ ਸਾਲ ਸਿਰਫ ਗੱਲਾਂ ਦੇ ਵਿੱਚ ਹੀ ਲੰਘਾਇਆ ਜਾਊਗਾ, ਇਹ ਵੀ ਆਉਣ ਵਾਲਾ ਸਮਾਂ ਦੱਸ ਦਊ। ਪਰ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦਾ ਲੋਕ ਜਵਾਬ ਦੇਣਗੇ ਕਿ ਜਿਨ੍ਹਾਂ ਨੂੰ ਆਸ ਸੀ ਭਗਵੰਤ ਮਾਨ ਨੂੰ ਉਠਾਉਣ ਵਾਲੇ ਅਸੀਂ ਹਾਂ, ਲੋਕਾਂ ਨੂੰ ਸੀ ਵਿਸ਼ਵਾਸ ਕਿ ਭਗਵੰਤ ਮਾਨ ਨੂੰ ਜਿਤਾਵਾਂਗੇ, ਮੁੱਖ ਮੰਤਰੀ ਬਣਾਵਾਂਗੇ ਤੇ ਸਾਡੇ ਸ਼ਾਇਦ ਕੰਮ ਹੋ ਜਾਣਗੇ, ਉਹ ਸਾਰੇ ਲੋਕਾਂ ਦੇ ਸੁਪਨਿਆਂ 'ਤੇ ਪਾਣੀ ਫੇਰ ਦਿੱਤਾ ਭਗਵੰਤ ਮਾਨ ਨੇ। ਤਾਂ ਹੁਣ ਸਤਾਈ ਦੇਖਦੇ ਹਾਂ ਖਡੂਰ ਸਾਹਿਬ ਤੋਂ ਚੋਣ ਲੜੀ ਜਾਂਦੀ ਹੈ ਜਾਂ ਪੈਂਡਿੰਗ ਰਹਿੰਦੀ ਹੈ, ਜਾਂ ਡੇਢ ਸਾਲ ਗੱਲਾਂ ਗੱਲਾਂ ਦੇ ਵਿੱਚ ਹੀ ਲੰਘਾ ਦਿੱਤਾ ਜਾਊਗਾ, ਜਾਂ ਇਹ ਖਡੂਰ ਸਾਹਿਬ ਤੋਂ ਜਿਹੜੇ ਪਹਿਲਾਂ ਹੀ ਹਲਕਾ ਵਿਧਾਇਕ ਜਿਹਨੂੰ ਚਾਰ ਸਾਲ ਦੀ ਸਜ਼ਾ ਹੋਈ ਹੈ ਮਨਜਿੰਦਰ ਸਿੰਘ ਲਾਲਪੁਰਾ, ਕਿ ਕੋਈ ਨਾ ਕੋਈ ਕੇਸ ਇਸ ਤਰ੍ਹਾਂ ਦਾ ਫੇਰ ਆ ਜਾਊਗਾ, ਕੇਸ ਲੜਨਗੇ ਜਾਂ ਤਿੰਨ ਚਾਰ ਛੇ ਮਹੀਨਿਆਂ ਬਾਅਦ ਬਾਹਰ ਵੀ ਆ ਸਕਦੇ ਨੇ, ਉਹ ਸਮਾਂ ਦੱਸੂਗਾ।